ਹਾਂਜੀ, ਸਤਿ ਸ਼੍ਰੀ ਅਕਾਲ ਜੀ। VIRSA COLLECTION ਤੇ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਤੇ ਪਲੀਜ਼ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੋ ਵੀ ਭੈਣ ਭਰਾ ਮੇਰੀ ਮੇਰੇ ਚੈਨਲ ਤੇ ਨਵੇਂ ਆ ਜੀ, ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਤੇ ਪਲੀਜ਼ ਆਪਦੇ ਸੁਝਾਅ ਜ਼ਰੂਰ ਦਿਆ ਕਰੋ ਜੀ, ਜ਼ਰੂਰ ਕਮੈਂਟ ਕਰਿਆ ਕਰੋ ਜੀ। ਤੇ ਅੱਜ ਆਪਾਂ ਸੂਟ ਬਹੁਤ ਸੋਹਣੇ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਮਸਲੀਨ ਸਿਲਕ ਦੇ ਸੂਟ ਹੈ ਜੀ। ਫੈਬਰਿਕ ਇਹਨਾਂ ਦਾ ਮਸਲੀਨ ਸਿਲਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਕੋਈ ਇਹਨਾਂ 'ਚ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ। ਇਹ ਦੇਖੋ ਜੀ, ਬਹੁਤ ਹੀ ਪਿਆਰਾ ਇਹਦਾ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਇਹਦਾ ਕਲਰ ਹੈ, ਬਹੁਤ ਸੋਹਣਾ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ, ਬਹੁਤ ਪਿਆਰਾ ਇਹਦਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਬਣੂਗੀ ਜੀ ਤੇ ਇਹ ਇਹਦੇ ਨਾਲ ਬਾਟਮ ਹੈ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਦਾ ਡਿਫਰੈਂਸ ਆ ਸਕਦਾ ਹੈ ਜੀ, ਤੇ ਨਹੀਂ ਇਹਦਾ ਅਦਰਵਾਈਜ਼ ਕਲਰ ਇਹਦਾ ਬਹੁਤ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਢਾਈ ਢਾਈ ਮੀਟਰ ਦੀ ਕੱਟ ਆਊਗੀ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਬਹੁਤ ਸੋਹਣਾ ਇਹਦਾ ਕਲਰ ਹੈ। ਜੇ ਤੁਸੀਂ ਇਹ ਸੂਟ ਪਸੰਦ ਹੋਵੇ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਭੇਜ ਸਕਦੇ ਹੋ ਜੀ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ। ਇਹ ਵੀ ਦੇਖੋ ਕਿੰਨਾ ਪਿਆਰਾ ਤੇ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ ਇਹਦਾ। ਸੱਭਿਆ ਸਾਂਚੀ ਵਾਲਾ ਡਿਜ਼ਾਈਨ ਹੈ ਇਹਦਾ ਜੀ। ਬਹੁਤ ਸੋਹਣੇ ਪਿਓਰ ਵਾਲੇ ਫੈਬਰਿਕ ਹੈ ਜੀ, ਪਿਓਰ ਮਸਲੀਨ ਸਿਲਕ ਹੈ ਜੀ, ਪਿਓਰ ਮਸਲੀਨ ਸਿਲਕ ਹੈ ਜੀ। ਤੇ ਵੀਡੀਓ ਨਾ ਜੀ ਮੈਂ ਖੁਦ ਹੀ ਬਣਾਉਣੀ ਹੈ। ਪਹਿਲਾਂ ਮੇਰੀ ਬੇਟੀ ਬਣਵਾਉਂਦੀ ਹੁੰਦੀ ਸੀ ਜੀ ਵੀਡੀਓ, ਤੇ ਬੇਟੀ ਚਲੀ ਗਈ ਹੋਸਟਲ, ਹੁਣ ਮੈਂ ਖੁਦ ਹੀ ਬਣਾਉਣੀ ਹੈ, ਇਸ ਕਰਕੇ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈ ਜੀ ਦਿਖਾਉਣ ਵਗੈਰਾ 'ਚ। ਇਹ ਇਹਦੀ ਸ਼ਰਟ ਹੈ ਜੀ ਤੇ ਇਹ ਇਹਦੇ ਨਾਲ ਬਾਟਮ ਹੈ। ਦੇਖੋ ਕਿੰਨੀ ਪਿਆਰੀ ਬਾਟਮ ਹੈ। ਸਾਰੇ ਕਲਰ ਸ਼ਰਟ ਵਾਲੇ ਬਾਟਮ 'ਚ ਪਾਏ ਹੋਏ ਆ ਜੀ। ਤੇ ਤੁਸੀਂ ਜਿਹੜਾ ਵੀ ਸੂਟ ਲੈਣਾ ਹੋਵੇ, ਸਾਨੂੰ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਹਾਂਜੀ, ਇੱਕ ਆਪਣੇ ਕੋਲੇ ਇਹ ਵਾਲਾ ਕਲਰ ਹੈ ਜੀ, ਮੋਰ ਪੰਖੀਆ ਸ਼ੇਡ ਹੈ ਜੀ, ਡਾਰਕ ਮੋਰ ਪੰਖੀਆ। ਰਾਮਟੈਕਸ ਦਾ ਫੈਬਰਿਕ ਹੈ ਜੀ, ਬਹੁਤ ਸੋਹਣਾ ਕਾਟਨ ਦਾ, ਬਹੁਤ ਸੋਹਣਾ, ਬਹੁਤ ਪਿਆਰਾ ਕਾਟਨ ਦਾ ਫੈਬਰਿਕ ਹੈ ਰਾਮਟੈਕਸ ਦਾ ਜੀ। ਤੁਸੀਂ ਦੇਖ ਸਕਦੇ ਹੋ ਉਹਦੇ ਕੰਨੀ ਤੋਂ, ਇਹ ਰਾਮਟੈਕਸ ਦਾ ਫੈਬਰਿਕ ਹੈ ਜੀ। ਦੇਖੋ ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰਾ ਇਹ ਫੈਬਰਿਕ ਹੈ। ਨੌ ਸੌ ਰੁਪਏ ਦਾ ਸੂਟ ਹੈ ਜੀ ਇਹ ਸਾਰਾ ਹੀ। ਜੇ ਤੁਹਾਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈਣਾ ਨਾ ਭੁੱਲਿਓ ਜੀ। ਹਾਂਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਨੌ ਨੌ ਸੌ ਰੁਪਏ ਇਹਨਾਂ ਦਾ ਰੇਟ ਹੈ ਜੀ। ਬਹੁਤ ਹੀ ਘੱਟ ਰੇਂਜ ਦੇ ਇਹ ਸੂਟ ਹੈ। ਆਫਰ ਦੇ ਵਿੱਚ ਆਏ ਸੀ ਜੀ, ਆਪਾਂ ਵੀ ਤੁਹਾਨੂੰ ਅੱਗੇ ਆਫਰ ਦੇ ਵਿੱਚ ਦੇਤੇ ਜੀ। ਤੇ ਬਹੁਤ ਪਿਆਰਾ ਫੈਬਰਿਕ ਹੈ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਤੁਸੀਂ ਆਪਦਾ ਸਕਰੀਨਸ਼ਾਟ ਭੇਜ ਕੇ ਸਾਨੂੰ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.